ਸਤਨਾਮ ਵਾਹਿਗੁਰੂ ਸਾਹਿਬ ਜੀਓ। ਮੈਂ ਆਪਣਾ ਸੁਤ ਤੋਹੇ ਨਿਵਾਜੈ, ਪੰਥ ਪ੍ਰਚਾਰ ਕਰਬੇ ਕੋ ਸਾਜੈ। ਖਾਲਸਾ ਬਿਕੀਨੋ ਗੁਰ ਗੋਬਿੰਦ ਸਿੰਘ, ਹੱਕ ਹੱਕ ਐਨਾ ਗੁਰ ਗੋਬਿੰਦ ਸਿੰਘ। ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ, ਕਾਦਰ ਹਰ ਕਾਰ ਗੁਰੂ ਗੋਬਿੰਦ ਸਿੰਘ। ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਲਯੁਗ ਦੇ ਅਵਤਾਰ, ਸਾਂਝੀਵਾਲਤਾ ਦੇ ਰਹਿਬਰ, ਚਵਰ ਤਖਤਾਂ ਦੇ ਮਾਲਕ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਦੇ ਸਦਕਾ ਸ੍ਰੀ ਗੁਰੂ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਜੀਵਨ ਵਿਚਾਰ ਕਰਨ ਦਾ ਵੱਡਮੁੱਲਾ ਸਮਾਂ ਸੁਭਾਗ ਪ੍ਰਾਪਤ ਹੋਇਆ ਹੈ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ, ਜਿੱਥੇ ਬਹਿ ਗਿਆ ਕਲਗੀਆਂ ਵਾਲਾ ਧਰਤੀ ਨੂੰ ਭਾਗ ਲੱਗ ਗਏ। ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਭਾਗ ਲਾਏ ਹਨ ਤੇ ਸੰਗਤਾਂ ਦੇਸਾਂ ਵਿਦੇਸਾਂ ਦੂਰ ਦੁਰਾਡੇ ਦੀਆਂ ਸੰਗਤਾਂ ਆਉਂਦੀਆਂ ਹਨ ਤੇ ਕਈ ਕਈ ਮਹੀਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਾਮ ਬਾਣੀ ਦਾ ਜਿੱਥੇ ਰਸ ਮਾਣਦੀਆਂ ਹਨ, ਉੱਥੇ ਸ਼ਾਸਤਰ ਵਿੱਦਿਆ ਵੀ ਸਿੱਖਦੀਆਂ ਹਨ ਸੰਗਤਾਂ। ਸਤਿਗੁਰੂ ਜੀ ਆਪ ਸੰਗਤਾਂ ਨੂੰ, ਆਪ ਸਿੱਖ ਨੌਜਵਾਨਾਂ ਨੂੰ ਸਤਿਗੁਰੂ ਜੀ ਗੱਤਕੇ ਦੀਆਂ ਟ੍ਰੇਨਿੰਗਾਂ ਦਿੰਦੇ ਹਨ ਤੇ ਨਾਲ ਹੀ ਘੋੜ ਸਵਾਰੀ ਸਿਖਾਉਂਦੇ ਹਨ। ਸਤਿਗੁਰੂ ਜੀ ਪਾਤਸ਼ਾਹ ਮਹਾਰਾਜ ਨੇ ਖਾਲਸੇ ਨੂੰ ਤਿਆਰ ਕੀਤਾ, ਪੈਦਾ ਕੀਤਾ ਤੇ ਨਾਲ ਉਸ ਨੂੰ ਆਪਣੇ ਬੱਚਿਆਂ ਵਾਂਗੂ ਪਾਲਿਆ ਪਲੋਸਿਆ।
ਵਿੱਦਿਆ ਵੀ ਦਿੱਤੀ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੀ ਕਿ ਭਾਈ ਸ਼ਾਸਤਰ ਵਿੱਦਿਆ ਵੀ ਬੜੀ ਜ਼ਰੂਰੀ ਹੈ। ਨਾਲ ਕਹਿਣ ਲੱਗੇ ਜਦੋਂ ਸੰਗਤਾਂ ਅਨੰਦਪੁਰ ਸਾਹਿਬ ਨੂੰ ਆਉਂਦੀਆਂ ਹਨ, ਉਹ ਪਹਾੜੀ ਇਲਾਕਾ ਜਿੱਥੇ ਗੁੱਜਰ ਲੋਕ, ਰੰਗੜ ਲੋਕ ਰਹਿੰਦੇ ਹਨ, ਜਿਨ੍ਹਾਂ ਦਾ ਕੰਮ ਲੁੱਟ ਖੋਹ ਕਰਨਾ, ਸੰਗਤਾਂ ਨੂੰ ਲੁੱਟ ਲੈਂਦੇ ਸਨ ਰਸਤੇ ਵਿੱਚ ਆਉਂਦੀਆਂ ਸੰਗਤਾਂ ਨੂੰ। ਇਸੇ ਤਰ੍ਹਾਂ ਹੀ ਇੱਕ ਦਿਨ ਦਸਵੇਂ ਪਾਤਸ਼ਾਹ ਮਹਾਰਾਜ ਦੀਆਂ ਸੰਗਤਾਂ ਆ ਰਹੀਆਂ ਹਨ। ਨੂਹ ਪਿੰਡ ਦੇ ਕੋਲ ਜਦੋਂ ਪਹੁੰਚੀਆਂ ਤੇ ਉਹ ਪਿੰਡ ਦੇ ਲੋਕਾਂ ਨੇ ਰਲ ਕੇ ਸਾਰਿਆਂ ਨੇ ਸਾਰੀਆਂ ਸੰਗਤਾਂ ਨੂੰ ਘੇਰ ਲਿਆ ਔਰ ਜੋ ਵੀ ਲੈ ਕੇ ਆ ਰਹੀਆਂ ਸੀ ਰਸਤਾਂ ਬਸਤਾਂ ਮਾਇਆ ਧਨ ਸਭ ਇੱਕ ਥਾਂ ਢੇਰੀ ਕਰਾ ਲਈ। ਜਿਹੜੇ ਸਿੰਘਾਂ ਕੋਲੇ ਸ਼ਾਸਤਰ ਸੀ, ਕਿਰਪਾਨਾਂ ਸੀ, ਉਹ ਉੱਥੋਂ ਨਿਕਲਿਆ ਏ, ਬਚਿਆ ਏ ਆਪਦਾ ਧਨ ਲੈ ਕੇ। ਬਾਕੀ ਸਾਰਿਆਂ ਦਾ ਉੱਥੇ ਧਨ ਲੁੱਟ ਲਿਆ ਗਿਆ। ਜਦ ਅਨੰਦਪੁਰ ਸਾਹਿਬ ਪਹੁੰਚੇ, ਆ ਕੇ ਗੁਰੂ ਕੋਲੇ ਸਾਰੀਆਂ ਸੰਗਤਾਂ ਨੇ ਸਾਰੀ ਵਾਰਤਾ ਦੱਸੀ ਕਿ ਮਹਾਰਾਜ ਸਾਨੂੰ ਨੂਹ ਪਿੰਡ ਦੇ ਰੰਗੜਾਂ ਨੇ, ਗੁੱਜਰਾਂ ਨੇ ਸਾਡੇ ਤੋਂ ਸਾਰਾ ਸਮਾਨ ਖੋਹ ਲਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਨੇ ਧੀਰਜ ਦਿੱਤਾ, ਭਰੋਸਾ ਦਿੱਤਾ ਕਿ ਕੋਈ ਗੱਲ ਨਹੀਂ ਭਾਈ, ਤੁਸੀਂ ਸ਼ਾਸਤਰਧਾਰੀ ਹੋ ਕੇ ਰਹੋ। ਦੇਖੋ ਜਿਹੜੇ ਸ਼ਾਸਤਰਧਾਰੀ ਸਨ ਉਹ ਚੁੱਪਚਾਪ ਆ ਗਏ ਹਨ, ਕੋਈ ਉਹਨਾਂ ਦੇ ਅੱਗੇ ਅੜਿਆ ਨਹੀਂ। ਤੇ ਤੁਹਾਡੇ ਕੋਲੇ ਸ਼ਾਸਤਰ ਨਹੀਂ, ਮਹਾਰਾਜ ਕਹਿਣ ਲੱਗੇ ਇਕੱਲੇ ਕੇਸ ਰੱਖ ਕੇ ਤੁਸੀਂ ਸਿੱਖ ਨਹੀਂ ਬਣ ਸਕਦੇ। ਹਾਂ ਵੀ ਇਕੱਲੇ ਕੇਸ ਰੱਖ ਲਿਆ, ਕੇਸ ਰੱਖਣ ਨਾਲ ਮਹਾਰਾਜ ਕਹਿੰਦੇ ਬੰਦਾ ਅੱਧਾ ਬੰਦਾ ਬਣਦਾ ਹੈ। ਤੇ ਜਦੋਂ ਕੇਸ ਰੱਖ ਕੇ ਹੱਥ ਵਿੱਚ ਸ਼ਾਸਤਰ ਫੜੂਗਾ, ਤੇਗ ਫੜੇਗਾ, ਕੋਈ ਵੀ ਸ਼ਾਸਤਰ ਫੜੇ, ਕੁਹਾੜੀ ਫੜੇ, ਬਰਛਾ ਫੜੇ, ਕਿਰਪਾਨ ਫੜੇ, ਬੰਦੂਕ ਫੜੇ, ਰਿਵਾਲਵਰ ਫੜੇ, ਜੋ ਮਰਜ਼ੀ ਹਥਿਆਰ ਰੱਖੇ ਆਪਣੀ ਹਿਫਾਜ਼ਤ ਵਾਸਤੇ, ਫਿਰ ਪੂਰਾ ਬੰਦਾ ਬਣਦਾ ਹੈ। ਸਾਰੇ ਦੇਵੀ ਦੇਵਤਿਆਂ ਨੇ ਸ਼ਾਸਤਰ ਫੜੇ ਹਨ। ਅੱਜ ਕੁਝ ਲੋਕ ਕਹਿ ਰਹੇ ਨੇ ਕਿ ਸਿੱਖਾਂ ਨੇ ਸ਼ਾਸਤਰ ਫੜੇ ਨੇ, ਗਣੇਸ਼ ਨੇ ਕੁਹਾੜੀ ਫੜੀ ਹੋਈ ਹੈ, ਸ਼ਿਵ ਜੀ ਨੇ ਤਰਸੂਲ ਫੜਿਆ ਹੋਇਆ ਹੈ, ਮਾਤਾ ਨੇ ਸ਼ੇਰਾਂ ਵਾਲੀ ਤੇ ਹੋਰ ਮਾਤਾਵਾਂ ਜਿੰਨੀਆਂ ਵੀ ਇਹਨਾਂ ਨੇ ਮਾਤਾ ਮੰਨੀਆਂ ਹਨ, ਉਹਨਾਂ ਕੋਲੇ ਕਿਰਪਾਨਾਂ ਫੜੀਆਂ ਹੋਈਆਂ ਨੇ, ਉਹ ਵੀ ਨੰਗੀਆਂ ਹਨ। ਸੋ ਕੋਈ ਵੀ ਗੁਰੂ, ਦੇਵੀ ਦੇਵਤਾ, ਕੋਈ ਵੀ ਪੈਗੰਬਰ ਸ਼ਾਸਤਰ ਤੋਂ ਹੀਣਾ ਨਹੀਂ ਹੈ। ਸ਼ਾਸਤਰ ਨਾਲ ਹੀ ਬੰਦਾ ਵੱਡਾ ਬਣਦਾ।
ਸੋ ਦੂਸਰੇ ਦਿਨ ਪਾਤਸ਼ਾਹ ਮਹਾਰਾਜ ਨੇ ਸ਼ਿਕਾਰ ਖੇਡਣ ਦੇ ਸਮੇਂ ਉਸ ਪਿੰਡ ਵੰਨੀ ਮੁੱਖ ਕਰ ਲਿਆ। ਸਾਰੇ ਚੜ੍ਹਦੀ ਕਲਾ ਵਾਲੇ ਯੋਧਿਆਂ ਨੂੰ ਸੱਚੇ ਪਾਤਸ਼ਾਹ ਨੇ ਜਦੋਂ ਉਸ ਨਗਰ ਦੇ ਕੋਲੇ ਪਹੁੰਚੇ, ਨੂੰ ਪਿੰਡ ਨੂੰ ਮਹਾਰਾਜ ਨੇ ਘੇਰਾ ਪਾ ਲਿਆ। ਮਹਾਰਾਜ ਕਹਿੰਦੇ ਸਾਰੇ ਪਿੰਡ ਨੂੰ ਘੇਰਾ ਪਾ ਲਓ। ਯੋਧੇ ਬੜੇ ਤਕੜੇ ਯੋਧੇ ਸੀ ਪਾਤਸ਼ਾਹ ਦੇ ਨਾਲ, ਤੇ ਸਾਰੇ ਪਿੰਡ ਨੂੰ ਲੁੱਟੋ ਤੇ ਕੁੱਟੋ ਤੇ ਵੱਢੋ ਮਹਾਰਾਜ ਕਹਿੰਦੇ ਇਹਨਾਂ ਨੂੰ। ਤੇ ਸਾਰੇ ਪਿੰਡ ਨੂੰ ਜਦੋਂ ਘੇਰਾ ਪਾ ਲਿਆ ਤੇ ਡਾਂਗ ਫੇਰੀ ਸਾਰੇ ਪਿੰਡ ਤੇ, ਤੇ ਕਈਆਂ ਦੇ ਕਿਰਪਾਨਾਂ ਮਾਰੀਆਂ, ਕਈਆਂ ਨੂੰ ਗੱਡੀ ਚੜਾ ਦਿੱਤਾ, ਨੂੰਹ ਪਿੰਡ ਦੇ ਲੋਕਾਂ ਨੂੰ ਮਾਰ ਦਿੱਤਾ, ਲੁੱਟ ਲਿਆ ਸਾਰਾ ਪਿੰਡ। ਤੇ ਫਿਰ ਲੁੱਟ ਕੇ ਸਾਰਾ ਪਿੰਡ ਅਨੰਦਪੁਰ ਸਾਹਿਬ ਪਹੁੰਚੇ ਤੇ ਜਿਨ੍ਹਾਂ ਸੰਗਤਾਂ ਦਾ ਸਮਾਨ ਲੁੱਟਿਆ ਸੀ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਭਈ ਜੀ ਆਪਦਾ ਸਿਆਣ ਕੇ ਚੱਕੀ ਜਾਓ ਉਹਨੂੰ। ਪਿਆਰੇ ਖਾਲਸਾ ਜੀ, ਜਦੋਂ ਪਿੰਡ ਦੀ ਤਬਾਹੀ ਉੱਠ ਖੜੀ, ਸਾਰੇ ਪਿੰਡ ਦੀ, ਸਾਰਾ ਪਿੰਡ ਲੁੱਟ ਲਿਆ ਤੇ ਬੰਦੇ ਬਹੁਤ ਝਟਕਾਏ ਜਿਹੜੇ ਬਾਹਲੇ ਵੱਡੇ ਡਾਕੂ ਬਣਦੇ ਸੀ, ਠੱਗ ਬਣਦੇ ਸੀ, ਤੇ ਜਿਨ੍ਹਾਂ ਨੇ ਅੱਤਿਆਚਾਰ ਕੀਤਾ, ਬੀਬੀਆਂ ਨੂੰ ਵੀ ਮਾਰਿਆ, ਸਿੰਘਾਂ ਕਈ ਬਜ਼ੁਰਗਾਂ ਨੂੰ ਵੀ ਮਾਰਿਆ। ਤੇ ਮਹਾਰਾਜ ਦੇ ਅੱਖਾਂ 'ਚ ਖੂਨ ਉਤਰ ਆਇਆ ਉਸ ਟਾਈਮ ਜਦੋਂ ਉਹਨਾਂ ਨੇ ਜਾ ਕੇ ਵਾਰਤਾ ਦੱਸੀ ਨਾ। ਵੇਖੋ, ਆਪਣਾ ਸਕਾ ਭੈਣ ਭਰਾ ਰਿਸ਼ਤੇਦਾਰ ਉਹੀ ਹੁੰਦਾ ਜਿਹੜਾ ਆਪਣਾ ਦੁੱਖ ਸੁਣ ਕੇ ਉਹਦੇ ਖੂਨ ਗਰਮ ਹੋ ਜੇ, ਉਹਦਾ ਖੂਨ ਉਤਰ ਆਵੇ ਅੱਖਾਂ 'ਚ, ਉਹ ਸੰਬੰਧੀ ਹੁੰਦਾ। ਗੁਰੂ ਜੀ ਦਿਲੋਂ ਪ੍ਰੇਮ ਕਰਦੇ ਨੇ, ਦਿਲੋਂ ਪਿਆਰ ਕਰਦੇ ਨੇ, ਗੁਰੂ ਸੰਗਤਾਂ ਨੂੰ ਆਪਣੇ ਬੱਚੇ ਪੁੱਤਰ ਸਮਝਦੇ ਨੇ। ਦਸਵੇਂ ਪਾਤਸ਼ਾਹ ਨੇ ਜਦੋਂ ਇਹ ਕੌਤਕ ਕੀਤਾ, ਇਹ ਕਾਰਜ ਕੀਤਾ, ਤੇ ਸਾਰੇ ਪਿੰਡਾਂ 'ਚ ਇਲਾਕੇ ਦੇ ਅਨੰਦਪੁਰ ਸਾਹਿਬ ਦੇ ਜਿਹੜੇ ਲੋਕ ਇਹ ਕੰਮ ਕਰਦੇ ਸਨ, ਤੇ ਸਭ ਨੂੰ ਪਤਾ ਲੱਗਿਆ ਵੀ ਇਹਨਾਂ ਦੀ ਗੁਰੂ ਦੀ ਸੰਗਤ ਨੂੰ ਕਦੇ ਵੀ ਹੱਥ ਨਾ ਲਾਓ, ਨਹੀਂ ਤੇ ਵੇਖੋ ਉਹ ਪਿੰਡ ਦੀ ਇੱਕ ਇਹ ਜੀ ਮਹਾਰਾਜ ਨੇ ਮਤਲਬ ਕਿ ਉੱਥੇ ਮਹਾਰਾਜ ਨੇ ਕੀਤਾ ਆਪਦਾ ਕਾਰਜ ਕਿ ਇਸ ਤੋਂ ਬਾਅਦ ਮੇਰੀ ਸੰਗਤ ਨੂੰ ਕੋਈ ਹੱਥ ਨਹੀਂ ਲਾਏਗਾ ਅਨੰਦਪੁਰ ਦੇ ਇਲਾਕੇ 'ਚ। ਤੇ ਸਾਰੇ ਪਿੰਡਾਂ ਨੇ ਸੌਹਾਂ ਹੀ ਪਾ ਲਈਆਂ ਵੀ ਜਦੋਂ ਗੁਰੂ ਦੀ ਕੋਈ ਸੰਗਤ ਜਾਂਦੀ ਹੈ, ਚਾਹੇ ਦੋ ਬੰਦੇ ਹੀ ਜਾਂਦੇ ਆ, ਚਾਹੇ ਇੱਕ ਜਾਂਦਾ, ਚਾਹੇ ਪੰਜਾਹ ਜਾਂਦੇ ਨੇ, ਕਦੇ ਵੀ ਉਹਨਾਂ ਨੂੰ ਹੱਥ ਨਾ ਪਾਓ, ਕਿਉਂਕਿ ਨਹੀਂ ਉਹ ਆਪ ਆ ਜਾਏਗਾ ਫੌਜ ਲੈ ਕੇ। ਸੋ ਇਸ ਕਰਕੇ ਮਹਾਰਾਜ ਨੇ ਉਹਨਾਂ ਨੂੰ ਰਾਹ ਪਾਇਆ। ਸੋ ਅਨੰਦਪੁਰ ਸਾਹਿਬ ਦੇ ਵਿੱਚ ਉਸ ਟਾਈਮ ਦੇ ਉੱਤੇ ਹੋਲੇ ਮਹੱਲਾ ਦਾ ਸਮਾਂ ਵੀ ਆ ਚੁੱਕਿਆ ਤੇ ਲੰਗਰ ਵੀ ਬੜਾ ਬੜੇ ਲੱਗਦੇ ਨੇ। ਭਾਵ ਕਿ ਅੱਡੋ ਅੱਡੀ ਜਥੇਬੰਦੀਆਂ, ਅੱਡੋ ਅੱਡੀ ਇਲਾਕਿਆਂ ਦੇ ਲੋਕ ਆਪਣੇ ਆਪਣੇ ਲੰਗਰ ਲਾਉਂਦੇ ਨੇ। ਕਰੀਬ ਉਸ ਟਾਈਮ ਦੇ ਉੱਤੇ ਕਹਿਣ ਲੱਗੇ ਕੋਈ ਦੋ ਢਾਈ ਸੌ ਲੰਗਰ ਚੱਲ ਰਿਹਾ ਸੀ ਅਨੰਦਪੁਰ ਸਾਹਿਬ ਦੇ ਵਿੱਚ। ਤੇ ਮਹਾਰਾਜ ਨੇ ਜਾ ਕੇ ਉਹਨਾਂ ਲੰਗਰਾਂ ਦੇ ਵਿੱਚ ਕਿ ਜਦੋਂ ਪਤਾ ਲੱਗਿਆ ਜੀ ਇੱਥੇ ਲੰਗਰ ਬਹੁਤ ਚੱਲਦੇ ਨੇ, ਸੰਗਤਾਂ ਬਹੁਤ ਆਉਂਦੀਆਂ, ਮਹਾਰਾਜ ਨੇ ਰਾਤ ਨੂੰ ਹਨੇਰੇ ਜੇ ਜਾ ਕੇ ਨੌ ਦਸ ਵਜੇ ਵੀ ਆਪਾਂ ਵੇਖੀਏ ਤਾਂ ਸਹੀ ਵੀ ਜਿਹੜੇ ਲੰਗਰ ਚਲਾ ਰਹੇ ਨੇ ਵੀ ਉਹਨਾਂ ਦੇ ਅੰਦਰ ਕੀ ਭਾਵਨਾ ਸਿੱਖਾਂ ਪ੍ਰਤੀ। ਹੁਣ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਲੰਗਰਾਂ ਦੇ ਨਾਂ ਤੇ ਲੋਕ ਪੈਸਾ ਇਕੱਠਾ ਕਰ ਲੈਂਦੇ ਨੇ, ਪੰਜਾਹ ਲੱਖ ਕੀਤਾ ਤੇ ਪੰਜ ਹਜ਼ਾਰ ਰੁਪਇਆ ਲਾਤਾ ਤੇ ਪੰਤਾਲੀ ਲੱਖ ਰੁਪਇਆ ਜੇਬ 'ਚ ਪਾ ਗਏ। ਇਹੋ ਜਿਹੇ ਵੀ ਲੋਕ ਹੈਗੇ ਹਨ, ਪੱਲਿਓਂ ਲਾਉਣ ਵਾਲੇ ਵੀ ਹੈਗੇ ਹਨ, ਜਿਹੜੇ ਕਿਸੇ ਕੋਲੇ ਜਾਂਦੇ ਹੀ ਨਹੀਂ, ਦੋ ਚਾਰ ਜਾਣੇ ਇਕੱਠੇ ਹੋ ਕੇ ਹੀ ਲੰਗਰ ਲਾ ਦਿੰਦੇ ਨੇ, ਇਹੋ ਜਿਹੇ ਵੀ ਸਿੰਘ ਹੈਗੇ ਨੇ। ਮਹਾਰਾਜ ਰਾਤ ਨੂੰ ਖੇਸ ਦੀ ਬੁੱਕਲ ਮਾਰ ਕੇ, ਮੜਾਸਾ ਜਿਹਾ ਮਾਰ ਕੇ ਸਿਰ ਤੇ, ਛੋਟੀ ਜਿਹੀ ਉਮਰ ਸੀ ਮਹਾਰਾਜ ਦੀ, ਕਰੀਬ ਵੀਹ ਕੁ ਸਾਲਾਂ ਦੇ ਆਸ-ਪਾਸ ਉਸ ਟਾਈਮ ਤੇ, ਜਦੋਂ ਗਏ ਜਾ ਕੇ ਲੰਗਰ ਵਾਲਿਆਂ ਨੂੰ ਕਿਹਾ, ਭਾਈ ਮੈਂ ਦੂਰੋਂ ਆਇਆ, ਪ੍ਰਸ਼ਾਦਾ ਛਕਣਾ, ਰਾਤ ਦਾ ਟਾਈਮ ਹੋ ਗਿਆ। ਉਹ ਕਹਿਣ ਲੱਗੇ ਵੀ ਪ੍ਰਸ਼ਾਦਾ ਜਿਹੜਾ ਹੈਗਾ ਉਹ ਹੁਣ ਅਸੀਂ ਤਿਆਰ ਕੀਤਾ ਤੇ ਉਹ ਵਰਤ ਚੁੱਕਿਆ ਸੀ, ਹੋਰ ਪ੍ਰਸ਼ਾਦ ਤਿਆਰ ਕਰੀ ਜਾਂਦੇ ਹਾਂ, ਬੈਠ ਜਾ ਉੱਥੇ। ਉਹ ਕਹਿੰਦਾ ਭੁੱਖ ਬੜੀ ਲੱਗੀ ਆ। ਕਹਿਣ ਲੱਗੇ ਫਿਰ ਭੁੱਖ ਲੱਗੀ ਆ, ਸਾਡਾ ਕੀ ਕਸੂਰ ਆ, ਬਹਿ ਜਾ ਉੱਥੇ। ਗਾਂਹ ਕੋਲੇ ਕਿਸੇ ਕੋਲੇ ਗਿਆ, ਉਹ ਕਹਿੰਦਾ ਹਾਲੇ ਆਨੰਦ ਸਾਹਿਬ ਦਾ ਪਾਠ ਕਰਨਾ, ਫੇਰ ਭੋਗ ਲਾਵਾਂਗੇ, ਫੇਰ ਛਕਾਵਾਂਗੇ। ਫਿਰ ਮਹਾਰਾਜ ਉੱਥੋਂ ਉੱਠ ਕੇ ਗਾਂਹ ਜਾ ਵੜੇ, ਕਹਿੰਦੇ ਭੁੱਖ ਬੜੀ ਲੱਗੀ ਆ। ਕੋਈ ਕਹਿੰਦਾ ਇੱਥੇ ਬਹਿ ਜਾ, ਹਾਲੇ ਸੰਗਤ ਨੂੰ ਆ ਜਾਂਦੇ, ਇਕੱਠੇ ਹੋਵਾਂਗੇ ਫੇਰ ਵਰਤਾਵਾਂਗੇ। ਇਹ ਤਰੀਕੇ ਨਾਲ ਕਈਆਂ ਨੇ ਜਵਾਬ ਦੇ ਦਿੱਤਾ ਮਹਾਰਾਜ ਨੂੰ। ਫਿਰ ਭਾਈ ਨੰਦ ਲਾਲ ਦੇ ਲੰਗਰ 'ਚ ਚਲੇ ਗਏ। ਨੰਦ ਲਾਲ ਕਹਿਣ ਲੱਗਿਆ ਵੀ ਮਹਾਰਾਜ ਗੁਰਸਿੱਖਾ ਬੈਠੋ, ਪ੍ਰਸ਼ਾਦਾ ਹਲੇ ਤਿਆਰ ਹੋ ਰਿਹਾ ਤੇ ਉਹ ਤੁਸੀਂ ਬੈਠੋ। ਕਹਿਣ ਲੱਗੇ ਜੀ ਮੈਨੂੰ ਭੁੱਖ ਲੱਗੀ ਹੈ। ਕਹਿੰਦੇ ਕੋਈ ਗੱਲ ਨਹੀਂ, ਮੈਂ ਹੁਣੇ ਹੀ ਲਿਆਉਣਾ। ਉਹ ਅੱਧ ਕੱਚਾ ਹੀ ਚੱਕ ਲਿਆਇਆ ਤੇ ਉਹਨੇ ਅੱਧ ਕੱਚਾ ਲਿਆ ਕੇ ਕਹਿੰਦਾ ਵੀ ਆਹ ਲੱਕੜਾਂ ਲੈ ਲੈ, ਜਿੱਥੇ ਤੇਰੇ ਕੋਲੇ ਟਾਈਮ ਆ ਉੱਥੇ ਥੋੜ੍ਹਾ ਜਿਹਾ ਪਕਾ ਲਈ ਤੇ ਆਹ ਭਾਈ ਮੇਰੇ ਕੋਲੇ। ਉਹਨੇ ਉਵੇਂ ਹੀ ਫੜਾਤਾ ਮਹਾਰਾਜ, ਉਵੇਂ ਹੀ ਲੈ ਕੇ ਆ ਗਏ। ਦੂਸਰੇ ਦਿਨ ਦੀਵਾਨ ਦੇ ਵਿੱਚ ਮਹਾਰਾਜ ਨੇ ਕਿਹਾ ਤੁਸੀਂ ਲੰਗਰ ਤਾਂ ਲਾਏ ਆ, ਪਰ ਜਦੋਂ ਕੋਈ ਭੁੱਖਾ ਆਉਂਦਾ ਵੀ ਤੁਰੰਤ ਉਸ ਨੂੰ ਭੁੱਖ ਪ੍ਰਸ਼ਾਦਾ ਛਕਾਓ। ਤੁਸੀਂ ਤਾਂ ਅੱਗੋਂ ਹੋਰ ਹੀ ਗੱਲਾਂ ਕਰਨ ਲੱਗ ਜਾਂਦੇ, ਜਿਹੜਾ ਭੁੱਖ ਲੱਗਿਆ ਸਾਰੇ ਲੰਗਰਾਂ ਚੋਂ। ਕਹਿਣ ਲੱਗੇ ਭਾਈ ਜਿਹੜਾ ਨੰਦ ਲਾਲ ਆ ਨਾ, ਇਹ ਅੰਨਦਾਤਾ ਮੰਨਿਆ ਮੈਂ, ਜਿਹੜਾ ਉਹਨੇ ਜਾਣ ਸਾਰ ਮੇਰੀ ਭੁੱਖ ਮਿਟਾਈ, ਔਰ ਇਹ ਮੈਨੂੰ ਜਾਣ ਸਾਰ ਇਹਨੇ ਚਾਹੇ ਕੱਚਾ ਹੀ ਆਹ ਵੇਖੋ, ਕਹਿੰਦੇ ਆਹ ਮੈਨੂੰ ਇਹਨੇ ਰਾਤ ਦਿੱਤਾ, ਆਟਾ ਗੁੰਨਿਆ ਫੜਾਇਆ, ਆਹ ਵੇਖੋ, ਕਹਿੰਦੇ ਜਿੱਥੇ ਤੇਰੇ ਟਾਈਮ ਲੱਗਿਆ ਭਾਈ ਪਕਾ ਲਈ, ਪਰ ਜੇ ਬਹਿ ਜਾਏਗਾ ਤਾਂ ਹੁਣੇ ਹੀ ਤਿਆਰ ਕਰ ਦਿੰਦੇ ਹਾਂ ਮੈਂ, ਥੋੜ੍ਹਾ ਹੀ ਸਮਾਂ ਲੱਗੂਗਾ। ਸੋ ਇਸ ਤਰੀਕੇ ਨਾਲ ਗੁਰੂ ਨੇ ਲੰਗਰ ਪ੍ਰਥਾ ਨੂੰ ਮਹਾਨਤਾ ਦਿੰਦੇ ਹੋਏ ਤਾਂ ਪ੍ਰਸ਼ਾਦਾ ਛਕਾਇਆ ਸਾਰਿਆਂ ਨੂੰ। ਅਸੀਂ ਵੀ ਇਸ ਗੱਲ ਨੂੰ ਪੜ੍ਹ ਕੇ ਸਾਨੂੰ ਵੀ ਬੜੀ ਖੁਸ਼ੀ ਹੋਈ। ਇੱਕ ਵਾਰੀ ਰਾਤ ਨੂੰ ਗੰਗਾ ਨਗਰ ਤੋਂ ਕੋਈ ਲੜਕੀ ਚੜ੍ਹਾਈ ਕਰ ਗਈ ਸੀ ਇੱਥੇ ਗਿੱਦੜਬਾਹਾ ਇਲਾਕੇ ਤੋਂ। ਜਦੋਂ ਅਸੀਂ ਗਏ ਤੇ ਸਾਨੂੰ ਉੱਥੇ ਹਨੇਰਾ ਹੋ ਗਿਆ, ਬੀਬੀਆਂ ਵੀ ਤੀਹ ਚਾਲੀ ਬੀਬੀਆਂ ਸਾਡੇ ਨਾਲ ਤੇ ਘੱਟੋ ਘੱਟ ਵੀਹ ਪੱਚੀ ਬੰਦੇ, ਪੰਜਾਹ ਸੱਠ ਜਾਣੇ ਅਸੀਂ। ਤਾਂ ਜਦੋਂ ਹਨੇਰਾ ਹੋ ਗਿਆ, ਰਾਤ ਨੂੰ ਗੱਡੀ ਚੜ੍ਹਨਾ ਸੀ ਤੇ ਗੱਡੀ ਤੁਰਨੀ ਸੀਗੀ ਉੱਥੋਂ ਕਰੀਬ ਅੱਠ ਵਜੇ, ਤੇ ਉਹ ਕਹਿੰਦੇ ਗੁਰਦੁਆਰੇ ਵਾਲੇ ਜਿਹੜਾ ਸਟੇਸ਼ਨ ਦੇ ਨੇੜੇ ਗੁਰਦੁਆਰਾ ਵੀ ਲੰਗਰ ਤਾਂ ਨੌ ਵਜੇ ਚੱਲੇਗਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਅੱਠ ਵਾਲੀ ਗੱਡੀ ਤੇ ਚੜ੍ਹਨਾ ਹੈ ਤੇ ਪਰ ਅਸੀਂ ਜਾਣਾ ਗਿੱਦੜਬਾਹਾ ਮੰਡੀ ਹੈ। ਤੇ ਉਹ ਕਹਿਣ ਲੱਗੇ ਕੋਈ ਨਹੀਂ ਬਾਬਾ ਜੀ, ਆਪਾਂ ਪਹਿਲਾਂ ਤਿਆਰ ਕਰਾ ਦਿੰਦੇ ਹਾਂ। ਉਹਨਾਂ ਨੇ ਸਾਨੂੰ ਸੱਠ ਜਣਿਆਂ ਨੂੰ ਰੱਜ ਕੇ ਲੰਗਰ ਛਕਾਇਆ ਤੇ ਅਸੀਂ ਬੜੀ ਸੁੱਖ ਸ਼ਾਂਤੀ ਨਾਲ ਤੜਕੇ ਦੇ ਭੁੱਖੇ ਤੁਰੇ ਸੀ ਤੇ ਨੌਜਵਾਨ ਕੁੜੀ ਮਰੀ ਸੀ ਉੱਥੇ ਵਿਆਹੀ ਸੀ, ਉੱਧਰ ਵੀ ਗਾਂਹ ਕਿਸੇ ਨੇ ਪ੍ਰਸ਼ਾਦਾ ਨਾ ਪੁੱਛਿਆ ਤੇ ਸਵੇਰ ਦੇ ਚੱਲੇ ਸੀ, ਬੜੀ ਭੁੱਖ ਲੱਗੀ। ਜਦੋਂ ਉਹਨਾਂ ਨੇ ਸਾਨੂੰ ਰੱਜ ਕੇ ਲੰਗਰ ਛਕਾਇਆ ਗੰਗਾ ਨਗਰ ਰਾਜਸਥਾਨ 'ਚ, ਤੇ ਸਾਰਿਆਂ ਦੀ ਆਤਮਾ ਖੁਸ਼ ਹੋ ਗਈ ਤੇ ਸਾਰਿਆਂ ਨੇ ਅਸੀਸਾਂ ਦਿੱਤੀਆਂ, ਬੀਬੀਆਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ, ਤੇ ਭਾਈ ਆਹ ਤਾਂ ਬਹੁਤ ਚੰਗਾ ਕੀਤਾ ਜਿਹੜਾ ਸਾਨੂੰ ਨਹੀਂ ਤੇ ਉਹ ਕਹਿੰਦੇ ਇੱਥੇ ਨੌ ਵਜੇ ਚਲਾਉਣਾ। ਸੋ ਇਸ ਕਰਕੇ ਮਹਾਰਾਜ ਨੇ ਕਿਹਾ ਭਾਈ ਪ੍ਰਸ਼ਾਦੇ ਦੀ ਜਦੋਂ ਕੋਈ ਮੰਗ ਕਰਦਾ ਉਹਨੂੰ ਤੁਰੰਤ ਪ੍ਰਸ਼ਾਦਾ ਛਕਾਓ। ਸੋ ਉਸ ਤੋਂ ਬਾਅਦ ਜਦੋਂ ਹੋਲਾ ਮਹੱਲਾ ਹੋਇਆ, ਮਹਾਰਾਜ ਨੇ ਉਹ ਹੋਲੇ ਮਹੱਲੇ ਦਾ ਦਿਨ ਅਹ ਖੁਸ਼ੀ ਦਾ ਜਸ਼ਨ ਮਨਾਇਆ। ਹੋਲਾ ਮਹੱਲਾ ਭਾਵ ਉਹ ਮਹੱਲ, ਉਹ ਜਗ੍ਹਾ ਜਿੱਥੇ ਹੱਲੇ ਹੁੰਦੇ ਰਹੇ ਹੋਣ, ਜਿੱਥੇ ਜੰਗਾਂ ਹੁੰਦੀਆਂ ਹੋਈਆਂ। ਤੇ ਫਿਰ ਇੱਕ ਦੂਜੇ ਤੇ ਜਿਵੇਂ ਹੋਲੀ ਮਨਾਉਂਦੇ ਨੇ ਸਿੰਘ, ਹੋਲੀ ਨਹੀਂ ਮਨਾਉਂਦੇ ਸਿੰਘ, ਉਸ ਦਿਨ ਦੇ ਉੱਤੇ ਹੱਲਾ ਕਰਦੇ ਨੇ, ਭਾਵ ਕਿ ਇੱਕ ਦੂਜੇ ਦੇ ਉੱਤੇ ਜੰਗਾਂ ਯੁੱਧਾਂ ਦਾ ਜੌਹਰ ਦਿਖਾਉਂਦੇ ਨੇ। ਅਨੰਦਪੁਰ ਸਾਹਿਬ ਦੇ ਵਿੱਚ ਸ਼ਾਸਤਰ ਵਿੱਦਿਆ ਸਿਖਾਉਂਦੇ ਨੇ, ਘੋੜੇ ਭਜਾ ਭਜਾ ਕੇ ਦਿਖਾਉਂਦੇ ਨੇ। ਘੋੜ ਸਵਾਰੀ ਵੀ ਹਰ ਕੋਈ ਬੰਦਾ ਨਹੀਂ ਕਰ ਸਕਦਾ, ਘੋੜੇ ਤੇ ਚੜ੍ਹ ਨਹੀਂ ਸਕਦਾ। ਤੇ ਆਪਸ ਵਿੱਚ ਤੇਗਾਂ ਦੇ ਜੌਹਰ ਦਿਖਾਉਂਦੇ ਨੇ। ਸ਼ਾਸਤਰ ਵਿੱਦਿਆ ਮਹਾਰਾਜ ਕਹਿਣ ਲੱਗੇ ਹੱਲਾ ਕਰਨ ਕਰਨ ਵਾਲੇ ਨੂੰ ਰੋਕਣਾ ਕਿਵੇਂ ਹੈ, ਸ਼ਾਸਤਰ ਵਿੱਦਿਆ ਦੇ ਜੌਹਰ ਦਿਖਾਉਂਦੇ ਨੇ। ਇਹ ਅਸੀਂ ਹੋਲੀ ਨਹੀਂ ਮਨਾਉਂਦੇ ਹਾਂ ਸਿੱਖ, ਅਸੀਂ ਹੋਲਾ ਮਨਾਉਂਦੇ ਹਾਂ। ਤੇ ਜਦੋਂ ਮਹਾਰਾਜ ਨੇ ਆਪ ਸੰਗਤਾਂ ਵਿੱਚ ਬੈਠ ਕੇ ਸੁੱਕੇ ਰੰਗ ਤੇ ਪਾਣੀ 'ਚ ਭਿਉਂ ਕੇ ਰੰਗ ਦੀਆਂ ਪਿਚਕਾਰੀਆਂ ਇੱਕ ਦੂਜਿਆਂ ਤੇ ਮਾਰੀਆਂ ਤੇ ਸਾਰੇ ਲਾਲੋ ਲਾਲ ਹੋ ਗਏ। ਤੇ ਆਪ ਦਸਵੇਂ ਪਾਤਸ਼ਾਹ ਨੇ ਇੱਕ ਪਿਚਕਾਰੀ ਭਰ ਕੇ ਭਾਈ ਨੰਦ ਲਾਲ ਕੋਲੇ ਖੜਾ ਸੀ, ਉਹਦੇ ਉੱਤੇ ਪਾ ਦਿੱਤੀ। ਤੇ ਨੰਦ ਲਾਲ ਬੜਾ ਖੁਸ਼ ਹੋਇਆ, ਬੜਾ ਪ੍ਰਸੰਨ ਹੋਇਆ ਕਿ ਸਤਿਗੁਰਾਂ ਨੇ ਮੇਰੇ ਤੇ ਕਿਰਪਾ ਕੀਤੀ, ਮੇਰੇ ਤੇ ਰੰਗ ਪਾ ਦਿੱਤਾ। ਹੁਣ ਤਾਂ ਰੰਗ ਪਾਉਣ ਪਿੱਛੇ ਲੋਕ ਕਤਲ ਕਰੀ ਜਾਂਦੇ ਨੇ, ਕੋਈ ਆਪਦੀ ਨੌਜਵਾਨ ਮੁੰਡੇ ਖੇਡਦੇ, ਇੱਕ ਭਰਜਾਈ ਸਮਝ ਕੇ ਰੰਗ ਪਾਤਾ, ਮੁੰਡਾ ਹੀ ਮਾਰ ਦਿੱਤਾ ਉਹਨਾਂ ਨੇ, ਸਾਡੀ ਬਹੂ ਤੇ ਰੰਗ ਕਿਉਂ ਪਾਇਆ। ਏਦਾਂ ਨਾ ਕਰੋ ਭਾਈ, ਜਿਹੜੇ ਤਿਉਹਾਰ ਨੇ ਇਹਨਾਂ ਨੂੰ ਮਨਾਓ, ਖੁਸ਼ੀਆਂ ਨਾਲ ਮਨਾਓ, ਕਿ ਇੱਥੇ ਗਮ ਲੈ ਕੇ ਨਾ ਬੈਠੋ ਸੰਸਾਰ 'ਚ, ਖੁਸ਼ੀਆਂ ਲੈ ਕੇ ਆਓ ਤੇ ਖੁਸ਼ੀਆਂ ਵਰਤਾਓ। ਗੁਰੂਆਂ ਨੇ ਖੁਸ਼ੀਆਂ ਦਿੱਤੀਆਂ ਲੋਕਾਂ ਨੂੰ। ਸੋ ਕਹਿਣ ਲੱਗੇ ਜਦੋਂ ਉਹ ਟਾਈਮ ਦੇ ਉੱਤੇ ਸਾਰੇ ਐ ਲਾਲੋ ਲਾਲ ਹੋ ਗਏ ਤੇ ਸਾਰੀ ਦਿਹਾੜੀ ਹੋਲ ਹੋਲਾ ਮਹੱਲੇ ਤੇ ਰੰਗ ਖੇਡਿਆ। ਤੇ ਇੱਕ ਉੱਥੇ ਇੱਕ ਸਿੱਖ ਸੀ ਗੁਰੂ ਦਾ, ਭਾਈ ਸੁਥਰਾ, ਉਹ ਆਪਣਾ ਮੂੰਹ ਕਾਲਾ ਕਰਕੇ ਆ ਗਿਆ। ਜਦੋਂ ਮੂੰਹ ਕਾਲਾ ਕਰਕੇ ਆ ਗਿਆ ਤੇ ਆ ਕੇ ਸਾਰੀ ਸੰਗਤ ਦੇ ਕੋਲੇ ਤੇ ਮਹਾਰਾਜ ਦੇ ਸਾਹਮਣੇ ਖੜ ਗਿਆ ਕਾਲਾ ਮੂੰਹ ਕਰਕੇ। ਤੇ ਮਹਾਰਾਜ ਕਹਿਣ ਲੱਗੇ ਵੀ ਸੁਥਰਿਆ, ਇਹ ਕੀ ਕਰੀ ਫਿਰਦਾ ਹੈ, ਮੂੰਹ ਕਾਲਾ ਕਰ ਲਿਆ। ਕਹਿਣ ਲੱਗਿਆ ਮਹਾਰਾਜ ਮੈਂ ਮੂੰਹ ਕਾਲਾ ਇਸ ਕਰਕੇ ਕੀਤਾ ਹੈ ਕਿ ਅੱਜ ਤੁਹਾਨੂੰ ਦੇਖ ਕੇ, ਤੁਹਾਡੀ ਸੰਗਤ ਨੂੰ ਖੁਸ਼ੀ ਖੁਸ਼ ਦੇਖ ਕੇ ਕਿਤੇ ਪਹਾੜੀਆਂ ਦੀ ਨਜ਼ਰ ਨਾ ਲੱਗ ਜਾਵੇ, ਤਾਂ ਕਰਕੇ ਮਹਾਰਾਜ ਕਹਿ ਵੀ ਮੈਂ ਇਹ ਮੂੰਹ ਕਾਲਾ, ਜਿਵੇਂ ਕੋਈ ਮਕਾਨ ਨਵਾਂ ਪਾਉਂਦਾ ਮਹਾਰਾਜ, ਉਹ ਹਾਂਡੀ ਨੂੰ ਕਾਲੀ ਕਰਕੇ ਮਕਾਨ ਤੇ ਰੱਖ ਦਿੰਦਾ ਵੀ ਮੇਰੇ ਮਕਾਨ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਮਾਂ ਆਪਦੇ ਪੁੱਤ ਨੂੰ ਬਾਹਲਾ ਸੋਹਣਾ ਕਰਕੇ ਤਿਆਰ ਕਰਦੀ ਹੈ ਤੇ ਮਾੜਾ ਜਿਹਾ ਕਾਲਾ ਟਿੱਕਾ ਲਾ ਜਾਂ ਲਾ ਦਿੰਦੀ ਹੈ ਕਈ ਵਾਰੀ ਮੱਥੇ ਦੀ ਸਾਈਡ ਤੇ, ਵੀ ਕਿਤੇ ਮੇਰੇ ਪੁੱਤ ਨੂੰ ਕੋਈ ਭਾਵ ਨਜ਼ਰ ਨਾ ਲਾ ਦੇ। ਤੇ ਮਹਾਰਾਜ ਮੈਂ ਇਸ ਕਰਕੇ ਮੂੰਹ ਕਾਲਾ ਕੀਤਾ ਕਿ ਕਿਤੇ ਮੇਰੇ ਗੁਰੂ ਨੂੰ ਤੇ ਮੇਰੀ ਗੁਰੂ ਦੇ ਸੰਗਤ ਨੂੰ ਕੋਈ ਨਜ਼ਰ ਨਾ ਲਾ ਦੇਵੇ। ਸੋ ਮਹਾਰਾਜ ਭਾਈ ਸੁਥਰੇ ਦੇ ਇਹਨਾਂ ਬਚਨਾਂ ਨੂੰ ਸੁਣ ਕੇ ਬੜੇ ਖੁਸ਼ ਹੋਏ, ਬੜੇ ਪ੍ਰਸੰਨ ਹੋਏ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਕਿ ਉਸ ਹੀ ਪ੍ਰੋਗਰਾਮ ਤੇ ਫਿਰ ਸ਼ਾਮ ਨੂੰ ਜਦੋਂ ਸਾਰੀਆਂ ਸੰਗਤਾਂ ਨੇ ਫਿਰ ਇਸ਼ਨਾਨ ਪਾਣੀ ਕੀਤੇ, ਸ਼ਾਮ ਨੂੰ ਰਹਿਰਾਸ ਦੇ ਪਾਠ ਹੋਏ, ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਮਹਾਰਾਜ ਦਾ ਸ਼ਾਮੀ ਰਾਤ ਨੂੰ ਦੀਵਾਨ ਸਜਿਆ ਤੇ ਕਈ ਭੰਡ ਉੱਥੇ ਗਏ, ਮਰਾਸੀ ਗਏ। ਤਾਂ ਮਰਾਸੀਆਂ ਨੇ ਦਸਵੇਂ ਪਾਤਸ਼ਾਹ ਨੂੰ ਕਿਹਾ ਕਿ ਅਸੀਂ ਮਹਾਰਾਜ ਆਪਣੇ ਵੱਲੋਂ ਕੋਈ ਤਮਾਸ਼ਾ ਦਿਖਾਉਣਾ ਚਾਹੁੰਦੇ ਹਾਂ ਤੁਹਾਨੂੰ। ਮਹਾਰਾਜ ਕਹਿਣ ਲੱਗੇ ਵੀ ਚਲੋ ਕੋਈ ਗੱਲ ਨਹੀਂ, ਭੰਡਾਂ ਨੂੰ ਟਾਈਮ ਦਿਓ ਭਾਈ। ਤੇ ਉਹਨਾਂ ਨੇ ਤਾਂ ਭਾਈ ਫਿਰ ਮਸੰਦਾਂ ਦਾ ਨਾਟਕ ਖੇਡਿਆ। ਜਿਹੜੇ ਮਸੰਦ ਪਿੰਡਾਂ 'ਚ ਬੈਠੇ ਸੀ ਬਾਹਰ, ਜਿਹੜੇ ਸਿੱਖਾਂ ਨਾਲ ਧੱਕਾ ਕਰਦੇ ਸੀ, ਤੇ ਉਹਨਾਂ ਨੇ ਜਦੋਂ ਨਾਟਕ ਖੇਡਿਆ ਵੀ ਇੱਕ ਸਿੱਖ ਦੇ ਘਰੇ ਮਸੰਦ ਚਲਾ ਜਾਂਦਾ, ਨਾਲ ਉਹਦੇ ਇੱਕ ਔਰਤ ਹੁੰਦੀ ਹੈ ਵੇਸਵਾ ਦੇ ਤੌਰ ਤੇ, ਵੇਸਵਾ ਰੱਖੀ ਹੋਈ ਆ, ਹੁਣ ਜਿਹੜੇ ਕਹਿੰਦੇ ਅਸੀਂ ਵਿਆਹ ਨਹੀਂ ਕਰਾਉਂਦੇ ਗੇ ਤੇ ਮਤਲਬ ਸਾਡੀਆਂ ਸੰਪਰਦਾ ਐਸੀਆਂ ਵੀ ਅਸੀਂ ਵਿਆਹ ਨਹੀਂ ਕਰਾਉਂਦੇ, ਫਿਰ ਕੋਈ ਭਤੀਜਾ ਝੋਲੀ ਪਵਾ ਲੈਂਦੇ ਨੇ। ਹੁਣ ਭਤੀਜਾ ਐਵੇਂ ਤਾਂ ਨਹੀਂ ਝੋਲੀ ਪਵਾ ਲਿਆ, ਜੇ ਜੇ ਰੱਖਿਆ ਕੁਛ ਘਰੇ ਫੇਰ ਹੀ ਪਵਾਉਂਦੇ ਨੇ। ਔਰ ਕੋਈ ਗਾਂਹ ਭਾਣਜਿਆਂ ਝੋਲੀ ਪਵਾ ਲੈਂਦੇ ਨੇ, ਭਾਣਜੇ ਦੇ ਨਾਂ ਪ੍ਰੋਪਰਟੀ ਕਰਾ ਦਿਆਂਗੇ। ਦਿਖਾਵਾ ਲੋਕਾਂ 'ਚ ਹੁੰਦਾ ਵੀ ਅਸੀਂ ਵਿਆਹ ਨਹੀਂ ਕਰਾਇਆ, ਅਸੀਂ ਤਾਂ ਸੰਪਰਦਾ ਨੂੰ ਭਾਈ ਸਮਰਪਿਤ ਹਾਂ, ਅਸੀਂ ਕਿਹੜਾ ਪੈਸਾ ਕਿਤੇ ਲੈ ਕੇ ਜਾਣਾ। ਪਰ ਇਹ ਨਹੀਂ ਪਤਾ ਵੀ ਗਾਂਹ ਭਰਾ ਭਾਣਜੇ ਭਤੀਜੇ ਗਾਂਹ ਮਗਰ ਲੱਗੇ ਪਏ ਨੇ, ਗਾਂਹ ਝੋਲੀ ਪਵਾਈ ਨੇ ਦੋ ਦੋ ਵੀ ਆਹ ਵੀ ਤੇਰਾ ਪੁੱਤ ਆ, ਵੀ ਤੇਰਾ ਪੁੱਤ ਆ। ਸੋ ਪਹਿਲਾਂ ਹੀ ਮਹਾਰਾਜ ਨੇ ਕਿਹਾ ਸੀਗਾ ਵੀ ਸ਼ਾਦੀ ਕਰਾਓ, ਆਪਦੀ ਵਿਆਹ ਕਰਾਓ, ਕਿਰਤ ਵੀ ਕਰੋ, ਸੇਵਾ ਵੀ ਕਰੋ। ਸੋ ਜਦੋਂ ਉਹਨਾਂ ਨੇ ਕਿਸੇ ਦੇ ਘਰੇ ਗਏ ਤੇ ਉਹਨੇ ਅੱਗੋਂ ਸਿੱਖ ਨੇ ਪ੍ਰਸ਼ਾਦਾ ਛਕਾਇਆ ਤੇ ਉਹਨੇ ਦਾਲ ਬਣਾ ਕੇ ਰੱਖ ਦਿੱਤੀ ਤੇ ਮਸੰਦ ਨੇ ਕੌਲੀ ਚੱਕ ਕੇ ਦਾਲ ਦੀ ਕੰਧ ਨਾ ਮਾਰੀ। ਉਹ ਕਹਿਣ ਲੱਗਾ ਮੇਰੇ ਵਾਸਤੇ, ਕਹਿੰਦਾ ਤੈਨੂੰ ਪਤਾ ਨਹੀਂ ਵੀ ਮੈਂ ਗੁਰੂ ਦਾ ਸਿੰਘ ਹਾਂ, ਮੈਂ ਮਤਲਬ ਕਿ ਗੁਰੂ ਦੇ ਵੱਲੋਂ ਇੱਥੇ ਥਾਪਿਆ ਹੋਇਆ ਮਸੰਦ ਹਾਂ। ਤੇ ਕਹਿੰਦਾ ਵੀ ਤੂੰ ਡਲਾ ਕਿਉਂ ਨਹੀਂ ਲਿਆਇਆ ਮੇਰੇ ਇੱਥੇ ਬਣਾ ਕੇ, ਭਾਵ ਮੈਂ ਹੁਣ ਦਾਲ ਨਾਲ ਰੋਟੀ ਖਾਵਾਂਗਾ। ਉਹ ਕਹਿਣ ਲੱਗਾ ਜੀ ਮੈਂ ਗਰੀਬ ਸਿੱਖ ਹਾਂ, ਮੇਰੇ ਕੋਲ ਇਹੀ ਸਰਦਾ। ਤੇ ਇਸ ਤਰੀਕੇ ਨਾਲ ਜਦੋਂ ਉਹਨੇ ਫਿਰ ਆਪਦੇ ਘਰ ਵਾਲੀ ਦੇ ਗਹਿਣੇ ਲੈ ਕੇ ਵੇਚ ਕੇ ਫਿਰ ਉਹਨੂੰ ਸਬਜ਼ੀ ਬਣਾ ਕੇ ਦਿੱਤੀ। ਫਿਰ ਕਹਿੰਦਾ ਹੁਣ ਪੰਜ ਰਤਨੀ ਵੀ ਲਿਆ, ਕਹਿੰਦਾ ਲੈ ਸ਼ਰਾਬ ਦੀ ਬਿਲਕੁਲ ਮਨਾਹੀ ਹੈ ਸਿੱਖ ਧਰਮ 'ਚ ਵੀ ਸ਼ਰਾਬ ਬਿਲਕੁਲ ਨਹੀਂ ਪੀਣੀ। ਸ਼ਰਾਬ ਵੀ ਪੀ ਲਈ ਤੇ ਮਗਰ ਫਿਰ ਧਰਮ ਕਾਹਦਾ ਰਹਿ ਗਿਆ? ਸ਼ਰਾਬ ਪੀ ਲਈ, ਮੀਟ ਖਾ ਲਿਆ, ਵੇਸਵਾ ਨਾਲ ਲਈ ਫਿਰਦਾ ਸੀ। ਉਹ ਮਹਾਰਾਜ ਨੇ ਜਦੋਂ ਦੇਖਿਆ ਨਾ ਵੀ ਇਹ ਮੇਰੇ ਸਿੱਖਾਂ ਨਾਲ ਏਦਾਂ ਧੱਕਾ ਕਰਦੇ ਸੀ, ਮਸੰਦ ਪਰੇਸ਼ਾਨ ਕਰਦੇ ਸੀ, ਤੇ ਦਸਵੇਂ ਪਾਤਸ਼ਾਹ ਨੂੰ ਜਦੋਂ ਉਹਨਾਂ ਨੇ ਨਾਟਕ ਦਿਖਾਇਆ, ਬਹੁਤ ਲੰਮਾ ਨਾਟਕ ਚੱਲਿਆ, ਕਿਵੇਂ ਘੋੜੀ ਤੇ ਆਉਂਦੇ ਨੇ, ਕਿਵੇਂ ਪੈਸੇ ਨੂੰ ਬੇਅਦਬੀ ਕਰਦੇ ਨੇ ਪੈਸੇ ਦੀ, ਤੇ ਕਿਵੇਂ ਧੱਕਾ ਕਰਦੇ ਨੇ, ਤੇ ਡਰਦੇ ਸਿੱਖ ਹੱਥ ਜੋੜ ਕੇ ਖੜੇ ਰਹਿੰਦੇ ਨੇ। ਪਰ ਧੰਨ ਮਾਰੇ ਕਹਿੰਦੇ ਮੇਰੀ ਗੁਰੂ ਨਾਨਕ ਦੇ ਸਿੱਖ ਜਿਹੜਾ ਇੰਨਾ ਧੱਕਾ ਜਰੀ ਗਏ, ਤੇ ਮਹਾਰਾਜ ਦੇ ਖੂਨ ਉਤਰਿਆ ਅੱਖਾਂ 'ਚ, ਕ੍ਰੋਧ 'ਚ ਮਹਾਰਾਜ ਹੋ ਗਏ, ਵੀਰ ਰਸ ਉਤਰਿਆ ਆ। ਤੇ ਮਹਾਰਾਜ ਨੇ ਕਿਹਾ ਏਦਾਂ ਕਰਦੇ ਨੇ ਮਸੰਦ? ਕਹਿੰਦੇ ਹਾਂ ਮਹਾਰਾਜ। ਫਿਰ ਮਹਾਰਾਜ ਨੇ ਦੂਜੇ ਦਿਨ ਸਿੰਘਾਂ ਨੂੰ, ਯੋਧਿਆਂ ਨੂੰ ਕਿਹਾ ਵੀ ਜਿੰਨੇ ਮਸੰਦ ਜਿੱਥੇ ਜਿੱਥੇ ਲਾਏ ਨੇ ਸਾਰੇ ਜਾਓ, ਇਹਨਾਂ ਦੀਆਂ ਦਾੜੀਆਂ ਫੜ ਫੜ ਕੇ ਖਿੱਚ ਕੇ ਲਿਆਓ ਮੇਰੇ ਕੋਲੇ। ਵੇਖੋ ਜਿੱਥੇ ਦਾੜੀ ਉਹਨੇ ਮਾਣ ਦਿੱਤਾ, ਸਤਿਕਾਰ ਦਿੱਤਾ। ਤੇ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਪੜ੍ਹਦੇ ਹਾਂ ਵੀ ਜਦੋਂ ਸਿੰਘ ਸ਼ਹੀਦ ਹੋਏ ਪਏ ਨੇ ਤੇ ਜੋੜੇ ਲਾਹ ਕੇ ਵਿੱਚੋਂ ਨਿਕਲਿਆ, ਫਿਰ ਨਾ ਰਸਤੇ ਵਿੱਚ ਕੰਡੇ ਪੈਰਾਂ 'ਚ ਵੱਜ ਗਏ ਤੇ ਜੋੜੇ ਲਾਹ ਤੇ ਕਿਤੇ ਮੇਰੇ ਸਿੱਖਾਂ ਦੇ ਕੇਸਾਂ ਨੂੰ, ਪੈਰਾਂ ਨੂੰ ਜੁੱਤੀ ਨਾ ਲੱਗ ਜੇ ਮੇਰੀ, ਇਸ ਕਰਕੇ ਮਹਾਰਾਜ ਨੇ। ਤੇ ਪਰ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਕੇਸ ਰੱਖ ਕੇ ਬੇਅਦਬੀਆਂ ਕਰਦੇ ਨੇ, ਹੁਕਮ ਕੀਤਾ ਕਿ ਇਹਨਾਂ ਦੀਆਂ ਦਾੜੀਆਂ ਫੜ ਕੇ ਅਨੰਦਪੁਰ ਲਿਆਓ। ਸੋ ਏਦਾਂ ਹੀ ਕੀਤਾ ਗਿਆ ਫਿਰ। ਤੇ ਵਿੱਚ ਕੁਝ ਚੰਗੇ ਸਿੱਖ ਵੀ ਸੀ ਭਾਈ ਫੇਰੂ ਵਰਗੇ, ਜਿਹੜੇ ਚ- ਜਿੱਥੇ ਡਿਊਟੀ ਸੀ ਉੱਥੇ ਲੰਗਰ ਲਾਉਂਦੇ, ਸੰਗਤਾਂ ਨੂੰ ਵਰਤਾਉਂਦੇ, ਪਰ ਉਹਦੀ ਕਿਸੇ ਨੇ ਦਾੜ੍ਹੀ ਨਾ ਫੜੀ। ਤੇ ਪਰ ਉਹ ਆਪ ਆਇਆ, ਆਪਣੀ ਦਾੜ੍ਹੀ ਆਪ ਫੜ ਕੇ ਜਦੋਂ ਪੇਸ਼ ਹੋਇਆ, ਮਹਾਰਾਜ ਕਹਿੰਦੇ ਫੇਰੂ ਅਹ ਤੂੰ ਦਾੜ੍ਹੀ ਕਿਉਂ ਫੜੀ ਆ? ਕਹਿੰਦਾ ਮਹਾਰਾਜ ਇਹ ਤੁਹਾਡਾ ਹੁਕਮ ਹੈ ਕਿ ਸਾਰੇ ਮਸੰਦਾਂ ਦੀਆਂ ਦਾੜ੍ਹੀਆਂ ਫੜ ਕੇ ਲਿਆਓ ਅਨੰਦਪੁਰ ਸਾਹਿਬ 'ਚ। ਤੇ ਮਹਾਰਾਜ ਨੇ ਫਿਰ ਕਿਹਾ ਫੇਰੂ ਤੇਰੀ ਦਾੜ੍ਹੀ ਸੱਚੀ, ਤੇਰੀ ਸੇਵਾ ਸੱਚੀ, ਤੇਰੀ ਸੇਵਾ ਗਾੜ੍ਹੀ, ਤੇਰੀ ਦਾੜ੍ਹੀ ਸੇ- ਸੇਵਾ ਇਹ ਦੋਨੇ ਸੱਚੀਆਂ ਹੋ ਗਈਆਂ। ਤੇਰੀ ਸੇਵਾ ਵੀ ਸੱਚੀ ਆ ਭਾਈ, ਤੂੰ ਬੋਲਦਾ ਸੀ ਜੋ ਸੱਚ ਸੰਗਤਾਂ ਨੂੰ ਉਹ ਕਰ, ਕਰ ਦਿੰਦਾ ਸੀ ਕਿ ਮੈਂ ਆਹ ਕਾਰਜ ਕਰਨਾ। ਇਹ ਨਹੀਂ ਵੀ ਉਹ ਕਾਰਜ ਵਾਸਤੇ ਮਾਇਆ ਮੰਗ ਕੇ ਤੇ ਆਪਦਾ ਕੋਈ ਕੰਮ ਹੋਰ ਕੱਢੀ ਜਾਵੇਂ। ਹੁਣ ਲੈ ਕਿਸੇ ਨੂੰ ਲੈ ਲਾ ਦਿਓ ਜਥੇਦਾਰ, ਪਹਿਲਾਂ ਤਾਂ ਸੇਵਾ ਇਕੱਠੀ ਕਰ ਕਰਕੇ ਚੰਗੀਆਂ ਇੱਕ ਦੋ ਗੱਡੀਆਂ ਲੈਂਦਾ, ਵੱਡੀਆਂ ਕਾਰਾਂ ਖਰੀਦਦਾ, ਫੇਰ ਕਿਤੇ ਜਾ ਕੇ ਕੋਈ ਮਾੜਾ ਮੋਟਾ ਕਰਦਾ। ਤੇ ਇਸ ਕਰਕੇ ਬਹੁਤ ਹਾਲਾਤ ਵਿਗੜੇ ਪਏ ਨੇ, ਹੁਣ ਕਿਹੜਾ ਠੀਕ ਨੇ, ਮਸਾਂ ਲੋਕ ਹੱਥ ਬੰਨ੍ਹ ਬੰਨ੍ਹ ਕੱਢਦੇ ਨੇ ਫਿਰ। ਸੋ ਇਸ ਕਰਕੇ ਭਾਈ ਗੁਰੂ ਪਾਤਸ਼ਾਹ ਮਹਾਰਾਜ ਨੇ ਮਸੰਦਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਔਰ ਨਾਲ ਸੱਚੇ ਪਾਤਸ਼ਾਹ ਮਹਾਰਾਜ ਨੇ ਮਸੰਦਾਂ ਨੂੰ ਮਾਣ ਸਨਮਾਨ ਵੀ ਦਿੱਤਾ ਜਿਹੜੇ ਸਹੀ ਪ੍ਰਬੰਧ ਨਿਭਾ ਰਹੇ ਸੀ। ਸੋ ਦਸਵੇਂ ਪਾਤਸ਼ਾਹ ਅੱਜ ਵੀ ਹਾਜ਼ਰ ਨਾਜ਼ਰ ਨੇ। ਸੋ ਅੱਜ ਵੀ ਸਾਨੂੰ ਇਹਦੇ ਵਿੱਚ ਸੁਧਾਰ ਲਿਆਉਣ ਦੀ ਲੋੜ ਆ। ਪਿੰਡਾਂ ਦੇ ਵਿੱਚ ਜਾ ਕੇ ਪ੍ਰਬੰਧਾਂ ਦਾ ਚੈੱਕ ਕਰਨਾ ਚਾਹੀਦਾ। ਸ਼੍ਰੋਮਣੀ ਕਮੇਟੀ ਹੈ ਜਿਹੜੀ, ਉਹਨੂੰ ਇਸ ਸੰਸਥਾ ਨੂੰ ਚਾਹੀਦਾ ਕਿ ਜਿੱਥੇ ਮਨਮੁਖ ਬੰਦੇ ਸੰਸਥਾਵਾਂ ਦੇ ਪ੍ਰਧਾਨ ਬਣੇ ਹੋਏ ਨੇ, ਗੁਰੂ ਘਰਾਂ 'ਚ ਬੇਅਮਰਤੀਏ ਲੋਕ ਅੱਗੇ ਲੱਗੇ ਹੋਏ ਨੇ, ਤੇ ਉਹ ਪ੍ਰਚਾਰਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਜਦੋਂ ਪ੍ਰਚਾਰ ਕਰਦੇ ਨੇ ਉਹ ਵਿੱਚ ਰੁਕਾਵਟਾਂ ਪਾਉਂਦੇ ਨੇ, ਉਹਨਾਂ ਨੂੰ ਪਤਾ ਹੀ ਕੋਈ ਨਹੀਂ ਗੁਰਮਤਿ ਕੀ ਹੈ। ਜਦੋਂ ਆਪ ਨਹੀਂ ਗੁਰਮਤਿ ਨਾਲ ਜੁੜੇ ਤੇ ਫਿਰ ਸਿੱਖੀ ਵਧੇਗੀ ਕਿਵੇਂ? ਜਦੋਂ ਸਿੱਖੀ ਦੇ ਸਕੂਲ ਦਾ ਆਗੂ, ਜਿਹੜਾ ਸਕੂਲ ਦਾ ਪ੍- ਪ੍ਰਿੰਸੀਪਲ ਹੀ ਅਨਪੜ੍ਹ ਹੈ, ਉਹਨੂੰ ਪਤਾ ਹੀ ਕੋਈ ਨਹੀਂ ਮਰਜ਼ਾਦਾ ਬਾਰੇ, ਤੇ ਸਾਡੇ ਪ੍ਰਚਾਰਕ ਉੱਥੇ ਜਾ ਕੇ ਪ੍ਰਚਾਰ ਕਿਵੇਂ ਕਰਨਗੇ? ਉਹ ਪੰਦਰਾਂ ਜਾਣੇ ਖੜ੍ਹ ਜਾਂਦੇ ਨੇ ਮਨਮੁਖ, ਤੇ ਇੱਕ ਪ੍ਰਚਾਰਕ ਗੁਰਮਤਿ ਵਾਲਾ, ਤੇ ਫਿਰ ਦੱਸੋ ਅਹ ਕਿਵੇਂ ਪ੍ਰਚਾਰ ਹੋਏਗਾ? ਸੋ ਇਹਨਾਂ ਦਾ ਸਾਰੇ ਪ੍ਰਾਈਵੇਟ ਗੁਰਦੁਆਰੇ ਨੇ ਜਿੰਨੇ, ਨਹੀਂ ਵੀ ਜਿੰਨੇ ਪ੍ਰਬੰਧ ਥੱਲੇ ਆਉਂਦੇ ਨੇ ਉਹਨਾਂ 'ਚ ਗੇੜਾ ਮਾਰ ਕੇ ਤੇ ਜਾ ਕੇ ਸੌਂ ਜਾਓ ਏਸੀਆਂ 'ਚ, ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲੈਣਾ ਚਾਹੀਦਾ ਵੀ ਗੁਰਮਤਿ ਅਨੁਸਾਰ ਅੰਮ੍ਰਿਤਧਾਰੀ ਗੁਰਸਿੱਖ ਬੰਦੇ ਨੂੰ ਪ੍ਰਧਾਨ ਹੋਣਾ ਚਾਹੀਦਾ, ਅੰਮ੍ਰਿਤਧਾਰੀ ਬੰਦੇ ਉਹਦੇ ਨਾਲ ਸੇਵਾਦਾਰ ਹੋਣੇ ਚਾਹੀਦੇ ਨੇ, ਤਾਂ ਕਿ ਜਿਹੜਾ ਪ੍ਰਬੰਧ ਵਿੱਚ ਸੁਧਾਰ ਆਵੇ ਤੇ ਸਿੱਖੀ ਅੱਗੇ ਵਧੇ, ਫੁੱਲੇ ਪ੍ਰਫੁੱਲਤ ਹੋਵੇ ਤੇ ਉਹ ਇਹਨਾਂ ਗੱਲਾਂ ਤੋਂ ਜਾਣੂ ਹੋਣ। ਸੋ ਅਗਿਆਨ ਵਿੱਚ ਅੰਨ੍ਹਾ ਬੰਦਾ ਹੀ ਜੁਰਮ ਤੇ ਪਾਪ ਕਰਦਾ, ਜਿਹਨੂੰ ਗਿਆਨ ਹੈ ਵੀ ਇਹ ਲੇਖਾ ਦੇਣਾ ਪੈਣਾ, ਉਹ ਕਦੇ ਵੀ ਮਾਇਆ ਨਾਲ ਖਿਲਵਾੜ ਨਹੀਂ ਕਰਦਾ, ਕਿਉਂਕਿ ਮਹਾਰਾਜ ਨੇ ਸੰਗਤ ਦੀ ਮਾਇਆ ਨੂੰ ਜ਼ਹਿਰ ਦੱਸਿਆ ਹੈ। ਜੇ ਔਰ ਜੇ ਵਰਤਾ ਦੋਗੇ ਤੇ ਅੰਮ੍ਰਿਤ ਬਣ ਜਾਣਾ ਹੈ, ਸੰਗਤ ਵਿੱਚ ਵਰਤਾ ਦੋਗੇ ਅੰਮ੍ਰਿਤ ਬਣ ਜਾਵੇਗਾ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਇਹਨਾਂ ਗੁਰੂ ਦੇ ਇਤਿਹਾਸ ਤੋਂ ਇਹ ਸੋਝੀ ਆ ਜਾਵੇ ਕਿ ਕਿਵੇਂ ਅਸੀਂ ਭਾਈ ਫੇਰੂ ਵਾਂਗੂ ਸੱਚੀ ਸੁੱਚੀ ਕਿਰਤ ਤੇ ਸੇਵਾ ਕਰਕੇ ਆਪਣਾ ਮਾਣ ਸਨਮਾਨ ਗੁਰੂ ਦੇ ਚਰਨਾਂ 'ਚ ਪੈਦਾ ਕਰਨਾ, ਤਾਂ ਕਿ ਸਾਡੀ ਇਹ ਮਨੁੱਖਾ ਦੇਹੀ ਹੈ ਜਿਹੜੀ ਇਹ ਸੰਸਾਰੀ ਪਦਾਰਥਾਂ ਪਿੱਛੇ ਕਿਤੇ ਚੁਰਾਸੀ ਦੇ ਵੱਸ ਫੇਰ ਨਾ ਪੈ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਗੁਰੂ ਗੁਰੂ ਦੀ ਸੰਗਤ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਫਤਿਹ ਪ੍ਰਵਾਨ ਕਰੋ। ਬੁਲਾਓ ਸਾਰੀ ਸੰਗਤ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।